ਵੀ ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਇਹ ਚੀਜ਼ ਜਾਣਦਾ ਵੀ ਪਰਮਾਤਮਾ ਇੰਨਾ ਜੋਗਾ ਕਰੀ ਕਿਸੇ ਦੇ ਧੀ ਪੁੱਤ ਦੀ ਮਿਹਨਤ ਨਾ ਖਾਵਾਂ, ਇਹੀ ਅਰਦਾਸ ਕਰਦਾ।
ਜੋ ਪਾਰਟੀ ਨੇ ਫੈਸਲਾ ਕੀਤਾ, ਕੀ ਤੁਸੀਂ ਉਸ ਪਾਰਟੀ ਦੇ ਫੈਸਲੇ ਨਾਲ ਸਹਿਮਤ ਹੋ?
ਜਦੋਂ ਜਿਹੜੇ ਉਮੀਦਵਾਰ ਐਲਾਨੇ ਗਏ ਆ, ਜਦੋਂ ਗਰਾਊਂਡ ਤੇ ਜਾਣਗੇ ਉਹਨਾਂ ਨੂੰ ਸਕੋਪ ਆਪੇ ਪਤਾ ਲੱਗ ਜਾਊਗਾ ਕਿ ਆਪਾਂ ਕੈਂਡੀਡੇਟ ਹੀ ਨਹੀਂ ਗਏ ਤਾਂ ਸਕੋਪ ਬਾਰੇ ਆਪਾਂ ਕੀ ਦੱਸ ਸਕਦੇ ਆ। ਤੇ ਜੇ ਕਿਸੇ ਦੀ ਨਾਪਸੰਦ ਹੋਊਗਾ ਤਾਂ ਉਹ ਰਿਸਪੌਂਸ ਤੁਹਾਡੇ ਸਾਹਮਣੇ ਆਪੇ ਆ ਜਾਣਾ ਵਾ।
ਚਾਹਵਾਨ ਤਾਂ ਸੀ ਨਾ ਵੀ ਇਹ ਸਾਨੂੰ ਟਿਕਟ ਮਿਲਣੀ ਚਾਹੀਦੀ।
ਚਲੋ ਕੋਈ ਨਹੀਂ ਬਾਈ, ਮਿਹਨਤ ਕੀਤੀ ਆ, ਕੋਈ ਛੋਲੇ ਥੋੜ੍ਹਾ ਵੇਚੇ ਆ।
ਮਨ ਦੇ ਵਿੱਚ ਗਿਲਾ ਸ਼ਿਕਵਾ ਤਾਂ ਨਹੀਂ ਗਾ ਕਿ ਯਾਰ ਐਮਐਲਏ ਵੇਲੇ ਵੀ ਮਿਹਨਤ ਕੀਤੀ ਸੀਗੀ, ਪਾਰਟੀ ਨਾਲ ਜੁੜੇ ਸੀ?
ਦੇਖੋ, ਗਿਲਾ ਲੋਕਾਂ ਨਾਲ ਨਹੀਂ ਕਦੇ ਹੁੰਦਾ, ਗਿਲਾ ਹੁੰਦਾ ਆਪਦੀ ਮਿਹਨਤ ਨਾਲ ਵੀ ਉਹ ਘੱਟ ਰਹਿ ਗਈ ਹੋਊਗੀ।
ਅਰਸ਼ ਬਾਈ, ਅੱਜ ਉਮੀਦਵਾਰਾਂ ਦੀ ਲਿਸਟ ਐਲਾਨੀ ਗਈ ਆ, faridkot ਤੋਂ ਕਰਮਜੀਤ ਸਿੰਘ ਅਨਮੋਲ ਉਮੀਦਵਾਰ ਐਲਾਨ ਦਿੱਤੇ ਗਏ ਨੇ aam admi party ਦੇ ਵੱਲੋਂ। ਤੁਹਾਡਾ ਵੀ ਕਿਤੇ ਨਾ ਕਿਤੇ ਨਾਮ ਚਰਚਾ ਦੇ ਵਿੱਚ ਸੀਗਾ। ਜੋ ਪਾਰਟੀ ਨੇ ਫੈਸਲਾ ਕੀਤਾ, ਕੀ ਤੁਸੀਂ ਉਸ ਪਾਰਟੀ ਦੇ ਫੈਸਲੇ ਨਾਲ ਸਹਿਮਤ ਹੋ?
ਬ੍ਰਦਰ, ਜੋ ਵੀ ਫੈਸਲਾ ਵਾ ਉਹਦੇ ਨਾਲ ਸਹਿਮਤ ਹਾਂ, ਪਰ ਮੈਂ ਇੱਥੇ ਕੋਈ ਵੀ ਟਿੱਪਣੀ ਜਾਂ ਕਮੈਂਟ ਨਹੀਂ ਕਰਨਾ ਚਾਹੁੰਦਾ।
ਪਰ ਤੁਸੀਂ ਵੀ ਇਸ ਚੀਜ਼ ਦੇ ਚਾਹਵਾਨ ਤਾਂ ਸੀ ਨਾ ਵੀ ਇਹ ਸਾਨੂੰ ਟਿਕਟ ਮਿਲਣੀ ਚਾਹੀਦੀ।
ਚਲੋ ਕੋਈ ਨਹੀਂ ਬਾਈ, ਮਿਹਨਤ ਕੀਤੀ ਆ, ਕੋਈ ਛੋਲੇ ਥੋੜ੍ਹਾ ਵੇਚੇ ਆ। ਪਰਮਾਤਮਾ ਮਿਹਰ ਕਰੂਗਾ, ਪਰਮਾਤਮਾ ਦਾ ਓਟ ਆਸਰਾ ਲਿਆ ਵਾ, ਵਾਹਿਗੁਰੂ ਭਲੀ ਕਰੂਗਾ।
ਜੀ। ਜੀ, ਕੀ ਲੱਗਦਾ ਹੈਗਾ ਸਕੋਪ? ਤੁਸੀਂ ਲੋਕਾਂ ਦੇ ਵਿੱਚ ਵੀ ਵਿਚਰ ਰਹੇ ਹੋ, ਗੱਲਬਾਤ ਕਰ ਰਹੇ ਸੀਗੇ ਲੋਕ, ਅਸੀਂ ਵੀ ਤੁਹਾਡੀਆਂ ਪੋਸਟਾਂ ਦੇਖਦੇ ਸੀਗੇ, ਕਿਸ ਤਰ੍ਹਾਂ ਦਾ ਸਕੋਪ ਲੋਕ ਦੇ ਰਹੇ ਨੇ ਪਿਆਰ?
ਦੇਖੋ, ਸਕੋਪ ਉਦੋਂ ਪਤਾ ਲੱਗਦਾ ਵਾ ਜਦੋਂ ਲੋਕਾਂ ਦੇ ਵਿੱਚ ਉਤਰੀਏ।
ਜੀ।
ਤੇ ਸੋ ਮੈਂ ਚਾਹਣਾ ਵੀ ਜਦੋਂ ਜਿਹੜੇ ਉਮੀਦਵਾਰ ਐਲਾਨੇ ਗਏ ਆ, ਜਦੋਂ ਗਰਾਊਂਡ ਤੇ ਜਾਣਗੇ ਉਹਨਾਂ ਨੂੰ ਸਕੋਪ ਆਪੇ ਪਤਾ ਲੱਗ ਜਾਊਗਾ ਕਿ ਆਪਾਂ ਕੈਂਡੀਡੇਟ ਹੀ ਨਹੀਂ ਗਏ ਤਾਂ ਸਕੋਪ ਬਾਰੇ ਆਪਾਂ ਕੀ ਦੱਸ ਸਕਦੇ ਹਾਂ। ਪਰ ਹਾਂ, ਜਿੰਨਾ ਚਿਰ ਮੈਂ ਲੋਕਾਂ ਵਿੱਚ ਗਿਆ ਵਾਂ ਤਾਂ ਮੈਨੂੰ ਸਾਰਿਆਂ ਵੱਲੋਂ ਸਤਿਕਾਰ ਮਿਲਿਆ, ਕਿਉਂਕਿ ਮੇਰੀ ਆਪਦੀ ਇੱਕ ਆਦਤ ਆ, ਜਿੱਥੋਂ ਮੈਂ ਪਾਣੀ ਦਾ ਗਲਾਸ ਪੀਂਦਾ ਵਾਂ, ਮੇਰੀ ਕੋਸ਼ਿਸ਼ ਹੁੰਦੀ ਆ ਵੀ ਅਗਲੇ ਨੂੰ ਵੀ ਦੁੱਧ ਦਾ ਗਲਾਸ ਪਿਆਇਆ ਜਾਵੇ। ਤੇ ਸੋ ਤਾਂ ਕਰਕੇ ਚੰਗੇ ਬੰਦੇ ਨੂੰ ਸਾਰੇ ਚੰਗਾ ਹੀ ਗਿਣਦੇ ਆ। ਤੇ ਸੋ ਮੈਂ ਆਸ ਕਰਦਾ ਵੀ ਜੇ ਕਿਸੇ ਨੇ ਚੁਣਿਆ ਵਾ ਕਿਸੇ ਨੂੰ ਤਾਂ ਉਹ ਚੰਗਾ ਹੀ ਹੋਊਗਾ ਤੇ ਲੋਕ ਵੀ ਆਪਣਾ ਰਿਸਪੌਂਸ ਚੰਗਾ ਹੀ ਦੇਣਗੇ। ਤੇ ਜੇ ਕਿਸੇ ਦੀ ਨਾਪਸੰਦ ਹੋਊਗਾ ਤਾਂ ਉਹ ਰਿਸਪੌਂਸ ਤੁਹਾਡੇ ਸਾਹਮਣੇ ਆਪੇ ਆ ਜਾਣਾ ਵਾ।
ਕੋਈ ਮਨ ਦੇ ਵਿੱਚ ਗਿਲਾ ਸ਼ਿਕਵਾ ਤਾਂ ਨਹੀਂ ਗਾ ਕਿ ਯਾਰ ਐਮਐਲਏ ਵੇਲੇ ਵੀ ਮਿਹਨਤ ਕੀਤੀ ਸੀਗੀ, ਪਾਰਟੀ ਨਾਲ ਜੁੜੇ ਸੀ, ਕਿਉਂਕਿ ਤੁਸੀਂ ਕਿਸਾਨ ਅੰਦੋਲਨ ਦੇ ਵਿੱਚ ਇੱਕ ਵੱਡਾ ਚਿਹਰਾ ਬਣੇ ਸੀ ਸਾਈਕਲ ਦੇ ਉੱਤੇ ਜਦੋਂ ਪਿੰਡ-ਪਿੰਡ ਜਾ ਕੇ ਤੁਸੀਂ ਹੋਕਾ ਦਿੱਤਾ, ਉਸ ਤੋਂ ਬਾਅਦ ਤੁਸੀਂ aam admi party ਸ਼ਾਮਲ ਹੋਏ ਤਾਂ ਤੁਹਾਨੂੰ ਬਹੁਤ ਸਾਰਾ ਵਿਰੋਧਤਾ ਦਾ ਵੀ ਸਾਹਮਣਾ ਕਰਨਾ ਪਿਆ।
ਦੇਖੋ, ਗਿਲਾ ਲੋਕਾਂ ਨਾਲ ਨਹੀਂ ਕਦੇ ਹੁੰਦਾ, ਗਿਲਾ ਹੁੰਦਾ ਆਪਦੀ ਮਿਹਨਤ ਨਾਲ ਵੀ ਉਹ ਘੱਟ ਰਹਿ ਗਈ ਹੋਊਗੀ, ਤੇ ਗਿਲਾ ਹੁੰਦਾ ਆਪਦੇ ਪਰਮਾਤਮਾ ਨਾਲ। ਵਾਹਿਗੁਰੂ ਅੱਗੇ ਅਰਦਾਸ ਕਰਦਾ ਵਾਂ ਵੀ ਪਰਮਾਤਮਾ ਅੱਗੇ ਤੋਂ ਮੈਨੂੰ ਜ਼ਿਆਦਾ ਸ਼ਕਤੀ ਦੇਈਂ, ਮੇਰੀ ਕੋਸ਼ਿਸ਼ ਰਹੂਗੀ ਵੀ ਮੈਂ ਹੋਰ ਤਕੜਾ ਹੋ ਕੇ ਨਿੱਤਰਾਂ। ਤੇ ਬਾਕੀ ਪਤਾ ਕੀ ਹੈ ਬਾਈ, ਜਦੋਂ ਵਾਹਿਗੁਰੂ ਦਾ ਓਟ ਆਸਰਾ ਲਈਏ ਨਾ ਤਾਂ ਪਰਮਾਤਮਾ ਇੱਕ ਨਾ ਇੱਕ ਦਿਨ ਤੁਸੀਂ ਜੇ ਜਿਹੜੀ ਤੁਹਾਡੇ ਦਿਲ ਦੀ ਇੱਛਾ ਹੁੰਦੀ ਆ ਉਹਨੂੰ ਪੂਰਾ ਜ਼ਰੂਰ ਕਰਦਾ ਵਾ।
ਜੀ।
ਤਾਂ ਮੈਨੂੰ ਪਤਾ ਵੀ ਵਾਹਿਗੁਰੂ ਨੇ ਮੇਰੀ ਬਾਂਹ ਫੜੀ ਹੋਈ ਆ, ਸੋ ਮੈਨੂੰ ਪਤਾ ਵੀ ਇਸ ਗੱਲ ਦਾ ਪੂਰਨ ਵਿਸ਼ਵਾਸ ਆ ਵੀ ਮੈਂ ਇੱਕ ਨਾ ਇੱਕ ਦਿਨ ਜ਼ਰੂਰ ਇੱਕ ਚੰਗੇ ਸਿਤਾਰੇ ਦੀ ਤਰ੍ਹਾਂ ਜ਼ਰੂਰ ਚਮਕਾਂਗਾ।
ਜੀ, ਉਮੀਦ ਅੱਜ ਵੀ ਕਾਇਮ ਆ ਕਿ ਅੱਜ ਨਹੀਂ ਤਾਂ ਚਲੋ ਕੱਲ ਨੂੰ ਟਿਕਟ ਪਾਰਟੀ ਜ਼ਰੂਰ ਦੇਊਗੀ।
ਬਾਈ ਜੀ, ਉਮੀਦ ਦੇ ਨਾਲ ਨਾਲ ਇੱਕ ਚੀਜ਼ ਆ ਵੀ ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਇਹ ਚੀਜ਼ ਜਾਣਦਾ ਵੀ ਪ੍ਰਮਾਤਮਾ ਇੰਨਾ ਜੋਗਾ ਕਰੀ ਕਿਸੇ ਦੇ ਧੀ ਪੁੱਤ ਦੀ ਮਿਹਨਤ ਨਾ ਖਾਵਾਂ, ਇਹੀ ਅਰਦਾਸ ਕਰਦਾ।
ਜੀ, ਬਹੁਤ ਬਹੁਤ ਸ਼ੁਕਰੀਆ ਅਰਸ਼ ਬਾਈ, ਤੁਸੀਂ ਸਾਡੇ ਨਾਲ ਆਪਣੇ ਦਿਲ ਦੇ ਜਜ਼ਬਾਤ ਸਾਂਝੇ ਕੀਤੇ।
ਨਹੀਂ ਨਹੀਂ, ਧੰਨਵਾਦ ਬਾਈ ਜੀ ਤੁਹਾਡਾ ਬੜਾ।
ਧੰਨਵਾਦ ਜੀ।
ਓਕੇ।